ਦੇ ਆ। ਸਾਲਸ ਰਾਏ ਜੋਹਰੀ ਨੂੰ ਬੁਲਾਇਆ ਗਿਆ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਸਾਲਸ ਰਾਏ, ਤੈਨੂੰ ਇਸ ਕੀਮਤ ਦਾ ਪਤਾ ਨਹੀਂ ਹੀਰੇ ਜਨਮ ਦਾ। ਤਾਂ ਗੁਰੂ ਸੰਗਤ ਜੀ, ਗੁਰੂ ਨਾਨਕ ਦੇਵ ਮਹਾਰਾਜ ਨੇ ਮਿਹਰਾਂ ਭਰੀ ਦ੍ਰਿਸ਼ਟੀ ਪਾਈ, ਉਹਦੇ ਭਾਗ ਜਾਗੇ ਸਾਲਸ ਰਾਏ ਜੋਹਰੀ ਦੇ। ਗੁਰੂ ਨਾਨਕ ਦੇਵ ਮਹਾਰਾਜ ਉੱਥੇ ਕੁਝ ਸਮਾਂ ਰੁਕੇ ਤਾਂ ਗੁਰੂ ਸੰਗਤ ਜੀ ਉਹ ਉਹ ਸਾਲਸ ਰਾਏ ਜੋਹਰੀ ਕਹਿਣ ਲੱਗਿਆ, ਸੱਚੇ ਪਾਤਸ਼ਾਹ ਤੁਸੀਂ ਇੱਥੇ ਰਹੋ। ਤਾਂ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ ਵੀ ਇੱਥੇ ਬਹੁਤ ਵੱਡਾ ਹਰੀ ਦਾ ਮੰਦਿਰ ਬਣੂਗਾ। ਗੁਰੂ ਸੰਗਤ ਜੀ, ਗੁਰੂ ਨਾਨਕ ਦੇਵ ਮਹਾਰਾਜ ਦੇ ਉਹ ਬਚਨ ਕੀਤੇ ਹੋਏ, ਜੇ ਅੱਜ ਗੁਰੂ ਸੰਗਤ ਜੀ ਉਹ ਸ਼ਹਿਰ ਦਾ ਨਾਮ ਪਟਨਾ ਸਾਹਿਬ ਆ ਤੇ ਉੱਥੇ ਤਖਤ ਦਾ ਨਾਮ ਹਰਮੰਦਰ ਸਾਹਿਬ ਆ। ਜੇ ਸ਼ਹਿਰ ਦਾ ਨਾਮ ਅੰਮ੍ਰਿਤਸਰ ਸਾਹਿਬ ਆ ਤੇ ਤਖਤ ਦਾ ਨਾਮ ਸ੍ਰੀ ਅਕਾਲ ਤਖਤ ਸਾਹਿਬ ਆ। ਜੇ ਸ਼ਹਿਰ ਦਾ ਨਾਮ ਦਮਦਮਾ ਸਾਹਿਬ ਆ, ਗੁਰੂ ਸੰਗਤ ਜੀ ਸਾਬੋ ਕੀ ਤਲਵੰਡੀ ਆ ਤੇ ਤਖਤ ਦਾ ਨਾਮ ਸ੍ਰੀ ਦਮਦਮਾ ਸਾਹਿਬ ਆ। ਜੇ ਸ਼ਹਿਰ ਦਾ ਨਾਮ ਗੁਰੂ ਸੰਗਤ ਜੀ ਉਹ ਰੋਪੜ ਆ, ਗੁਰੂ ਸੰਗਤ ਜੀ ਅਨੰਦਪੁਰ ਸਾਹਿਬ ਆ ਤੇ ਤਖਤ ਦਾ ਨਾਮ ਸ੍ਰੀ ਕੇਸਗੜ੍ਹ ਸਾਹਿਬ ਆ। ਗੁਰੂ ਨਾਨਕ ਦੇਵ ਮਹਾਰਾਜ ਨੇ ਕਿੰਨਾ ਸਮਾਂ ਪਹਿਲੇ ਦੱਸਤਾ ਕਿ ਇੱਥੇ ਹਰੀ ਦਾ ਮੰਦਿਰ ਬਣੂਗਾ ਔਰ ਪਟਨਾ ਸਾਹਿਬ ਦੀ ਧਰਤੀ ਤੇ ਜਿਵੇਂ ਭਾਗ ਜਾਗੇ, ਗੁਰੂ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਉਹਨਾਂ ਲੀਲਾ ਦਾ ਵਰਣਨ ਆਪ ਵਰਗੀ ਸੰਗਤ ਦੇ ਚਰਨਾਂ ਦੇ ਵਿੱਚ ਦੋਨਾਂ ਦਾ ਢਾਡੀ ਜਥਾ ਹੈ ਆਪ ਬਿਆਨ ਕਰਦਾ ਜੀ।
ਪਟਨੇ ਅੰਦਰ ਪ੍ਰਗਟੇ ਜਦ ਗੁਰ ਅਵਤਾਰੀ, ਪਟਨੇ ਅੰਦਰ ਪ੍ਰਗਟੇ ਜਦ ਗੁਰ ਅਵਤਾਰੀ, ਉਹ ਪਟਨੇ ਅੰਦਰ ਪ੍ਰਗਟੇ ਜਦ ਗੁਰ ਅਵਤਾਰੀ, ਪਟਨੇ ਅੰਦਰ ਪ੍ਰਗਟੇ ਜਦ ਗੁਰ ਅਵਤਾਰੀ, ਉਹ ਪਟਨੇ ਅੰਦਰ ਪ੍ਰਗਟੇ ਜਦ ਗੁਰ ਅਵਤਾਰੀ। ਉਹਦੀ ਨੂਰੋਂ ਨੂਰ ਸੀ, ਹਾਂ ਉਹਦੀ ਨੂਰੋਂ ਨੂਰ ਸੀ। ਉਹਦੀ ਨੂਰੋਂ ਨੂਰ
ਸੀ ਇਹ ਦੁਨੀਆ ਸਾਰੀ, ਉਹਦੀ ਨੂਰੋ ਨੂਰ ਸੀ ਇਹ ਦੁਨੀਆ ਸਾਰੀ।
ਹੋ ਗਈ ਨੂਰੋ ਨੂਰ ਸੀ। ਹੋ ਹੋ ਹੋ। ਹੋ ਗਈ ਨੂਰੋ ਨੂਰ ਸੀ ਇਹ ਦੁਨੀਆ ਸਾਰੀ। ਹੋ ਹੋ ਗਈ ਨੂਰੋ ਨੂਰ ਸੀ ਇਹ ਦੁਨੀਆ ਸਾਰੀ।
ਅੰਦਰ ਠਸ ਕੇ ਪਿੰਡ ਦੇ ਗੱਲ ਸੁਣੀ ਨਿਆਰੀ। ਅੰਦਰ ਠਸ ਕੇ ਪਿੰਡ ਦੇ ਗੱਲ ਸੁਣੀ ਨਿਆਰੀ।
ਓਏ ਅੰਦਰ ਠਸ ਕੇ ਪਿੰਡ ਦੇ ਗੱਲ ਸੁਣੀ ਨਿਆਰੀ। ਅੰਦਰ ਠਸ ਕੇ ਪਿੰਡ ਪਿੰਡ ਦੇ, ਅੰਦਰ ਠਸ ਕੇ ਪਿੰਡ ਦੇ। ਅੰਦਰ ਠਸ ਕੇ ਪਿੰਡ ਦੇ ਗੱਲ ਸੁਣੀ ਨਿਆਰੀ। ਓਏ ਅੰਦਰ ਠਸ ਕੇ ਪਿੰਡ ਦੇ ਗੱਲ ਸੁਣੀ ਨਿਆਰੀ।
ਭੀਖਮ ਸ਼ਾਹ ਜਦ ਸੁਬਹ ਦੀ ਨਮਾਜ਼ ਗੁਜ਼ਾਰੀ। ਭੀਖਮ ਸ਼ਾਹ ਜਦ ਸੁਬਹ ਦੀ ਨਮਾਜ਼ ਗੁਜ਼ਾਰੀ।
ਓ ਭੀਖਮ ਸ਼ਾਹ ਜਦ ਸੁਬਹ ਦੀ।
ਆਪ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ T R C company ਗੁਰਸੰਗਤ ਜੀ, ਇੰਟਰਨੈਸ਼ਨਲ ਚੈਨਲ ਗੁਰਸੰਗਤ ਜੀ, ਅੱਜ ਦਾ ਜਿਹੜਾ ਇਹ ਨਗਰ ਕੀਰਤਨ ਆ, ਇਹ ਦੇਸ਼ ਵਿਦੇਸ਼ ਵਿੱਚ ਜਿੰਨੀਆਂ ਵੀ ਸੰਗਤਾਂ ਬੈਠੀਆਂ ਨੇ, ਸਾਰੀਆਂ ਸੰਗਤਾਂ ਨੂੰ ਇਹ ਨਗਰ ਕੀਰਤਨ ਦੇ ਦੀਦਾਰ ਕਰਾ ਰਹੇ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜਗਤਾਰ ਸਿੰਘ ਜੀ Ghudani, ਸਮੁੱਚੀ ਕਮੇਟੀ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਹ ਨਗਰ ਕੀਰਤਨ ਗੁਰਸੰਗਤ ਜੀ ਲਾਈਵ ਦਿਖਾ ਰਹੇ ਨੇ। ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਗੁਰਸੰਗਤ ਜਿਹਨਾਂ ਬਦੌਲਤ ਆਪ ਗੁਰਸੰਗਤ ਦੇ ਚਰਨ ਝਾੜਨ ਦਾ ਸਮਾਂ ਮਿਲਿਆ। ਔਰ ਅਗਲਾ ਸਮਾਂ ਸਾਡੇ ਬਹੁਤ ਹੀ ਸਿਆਣੇ ਸਕੱਤਰ, ਸੂਝਵਾਨ, ਪੜ੍ਹੇ ਲਿਖੇ ਵਿਦਵਾਨ, ਉਹਨਾਂ ਤੋਂ ਸਰਵਣ ਕਰੀਏ। ਦੋਨਾਂ ਵਾਲੇ ਜਥੇ ਦੀ ਹਾਜ਼ਰੀ ਪ੍ਰਵਾਨ ਕਰੋ। ਬੁਲਾਓ ਫਤਿਹ, ਪਾਓ ਫਤਿਹ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਸੁਖੀ ਨਾਰਾਇਣਾ ਵੇਨ ਬੁਝਾਵੈ ਬੋਲਨ ਚਰੈ, ਨਾਮੇ ਕਾ ਸੁਆਮੀ ਆਨੰਦ ਕਰੈ।
ਦੀ ਸਮਾਪਤੀ ਹੋਈ ਹੈ। ਸੋ ਗੁਰੂ ਘਰ ਦੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਪੰਜ ਪਿਆਰੇ, ਪੰਜ ਨਿਸ਼ਾਨਚੀ, ਦੋ ਸੇਵਾਦਾਰ ਅਤੇ ਟਰਾਲੀਆਂ ਟਰੱਕਾਂ ਵਾਲੇ ਵੀਰਾਂ ਦਾ ਸਨਮਾਨ ਕੀਤਾ ਜਾਣਾ ਹੈ। ਸੋ ਬੇਨਤੀ ਹੈ ਟਰੱਕ ਟਰਾਲੀਆਂ ਵਾਲੇ ਵੀਰ ਉਹ ਵੀ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰਨ। ਸੋ ਪੰਜ ਪਿਆਰਿਆਂ ਨੂੰ ਸਿਰੋਪਾਉ ਭੇਟ ਕੀਤੇ ਜਾ ਰਹੇ ਨੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਨਿਸ਼ਾਨਚੀ ਵੀਰਾਂ ਨੂੰ ਬੇਨਤੀ ਹੈ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਉਹ ਵੀ ਆਉਣ। ਬੋਲੇ ਸੋ ਨਿਹਾਲ। ਸੋ ਭਾਈ ਗੁਰਮੁਖ ਸਿੰਘ ਵੀ ਆਉਣ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸੋ ਸਾਰੀਆਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਸਾਰੀਆਂ ਸੰਗਤਾਂ ਨੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅੱਜ ਜਿਹੜਾ ਮਹਾਨ ਨਗਰ ਕੀਰਤਨ ਸੀਗਾ, ਉਹ ਕਿਸ ਚੀਜ਼ ਦੇ ਸੰਬੰਧ ਵਿੱਚ ਸੀਗਾ ਜੀ ਅੱਜ ਦਾ?
ਅੱਜ ਦਾ ਜਿਹੜਾ ਪਾਵਨ ਪਵਿੱਤਰ ਨਗਰ ਕੀਰਤਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਗੁਰਪੁਰਬ ਨੂੰ ਮੁੱਖ ਰੱਖਦੇ ਹਾਂ, ਗੁਰੂ ਘਰ ਦੀ ਸਮੁੱਚੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਸਮੂਹ ਨਗਰ ਨਿਵਾਸੀ ਸੰਗਤਾਂ ਨੇ ਉਪਰਾਲਾ ਰਲ ਮਿਲ ਕਰਕੇ ਕੀਤਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਨੂੰ ਮੁੱਖ ਰੱਖਦਿਆਂ ਅੱਜ ਦਾ ਮਹਾਨ ਨਗਰ ਕੀਰਤਨ ਸਜਾਇਆ ਗਿਆ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਸਮੁੱਚੇ ਨਗਰ ਦੇ ਵਿੱਚ ਚਰਨ ਪਾ ਕੇ ਪਵਿੱਤਰ ਕਰਨਾ ਕੀਤਾ ਅਤੇ ਸਮਾਪਤੀ ਤੋਂ ਅੰਦਰ ਸਤਿਗੁਰਾਂ ਦਾ ਪਾਵਨ ਪਵਿੱਤਰ ਸਰੂਪ ਸੱਚਖੰਡ ਵਿੱਚ ਬਿਰਾਜਮਾਨ ਕੀਤਾ ਗਿਆ ਹੈ ਜੀ।
ਤੇ ਹੋਰ ਸੰਗਤਾਂ ਨੂੰ ਕੀ ਮੈਸੇਜ ਆ ਗੁਰੂ ਘਰ ਵੱਲੋਂ?
ਸਮੂਹ ਸੰਗਤਾਂ ਨੂੰ ਗੁਰੂ ਘਰ ਤੋਂ ਇਹੋ ਮੈਸੇਜ ਪਹੁੰਚਦਾ ਹੈ ਕਿ ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ- ਪ੍ਰਵਚਨ ਹਨ, ਮਾਨਸ ਦੀ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਸਾਰੇ ਨਗਰ ਦੀਆਂ ਸੰਗਤਾਂ ਹਰੇਕ ਵਾਰ ਦੀ ਤਰ੍ਹਾਂ ਰਲ ਮਿਲ ਕਰਕੇ ਗੁਰੂ ਘਰ ਦੇ ਵਿੱਚ ਪਹੁੰਚ ਕਰਕੇ ਸਤਿਗੁਰਾਂ ਦੇ ਪਾਵਨ ਪਵਿੱਤਰ ਪ- ਪ੍ਰਕਾਸ਼ ਗੁਰਪੁਰਬ, ਸਤਿਗੁਰਾਂ ਦੇ ਸ਼ਹੀਦੀ ਦਿਹਾੜੇ ਰਲ ਮਿਲ ਕੇ ਇਸੇ ਤਰੀਕੇ ਨਾਲ ਮਨਾਉਂਦੀਆਂ ਨੇ। ਇੱਥੋਂ ਮੈਸੇਜ ਸਾਨੂੰ ਇਹੋ ਮਿਲਦਾ ਹੈ ਕਿ ਜੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਮੁੱਚੀ ਮਨੁੱਖਤਾ ਵਾਸਤੇ ਆਪਣਾ ਸਰਬੰਸ ਕੁਰਬਾਨ ਕੀਤਾ, ਪਿਤਾ ਕੁਰਬਾਨ ਕੀਤਾ, ਤੇ ਸਾਨੂੰ ਗੁਰੂ ਘਰ ਪਹੁੰਚ ਕਰਕੇ ਇਹੋ ਮੈਸੇਜ ਮਿਲਦਾ ਹੈ ਕਿ ਅਸੀਂ ਗੁਰੂ ਮਹਾਰਾਜ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰੀਏ, ਸਿੱਖੀ ਅਤੇ ਬਾਣੇ ਅਤੇ ਬਾਣੇ ਨੂੰ ਸੰਭਾਲਣ ਦਾ ਯਤਨ ਕਰੀਏ, ਖੰਡੇ ਬਾਟੇ ਦੀ ਪਹੁਲ ਛਕ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸ਼ੁਕਰਾਨਾ ਕਰਨ ਦਾ ਯਤਨ ਕਰੀਏ। ਇਹ ਸਾਨੂੰ ਗੁਰੂ ਘਰ ਤੋਂ ਸਿੱਖਿਆ ਪ੍ਰਾਪਤ ਹੁੰਦੀ ਹੈ ਜੀ।
ਧੰਨਵਾਦ ਬਾਬਾ ਜੀ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,